ਸਤਿ ਸ਼੍ਰੀ ਅਕਾਲ, ਮੈਂ ਸੁਖਪਾਲ ਸਿੰਘ ਆਦੀਵਾਲ, ਤੁਸੀਂ ਦੇਖ ਰਹੇ ਹੋ ਡੇਲੀ ਰਿਪੋਰਟ ਟੀਵੀ। ਰੋਜ਼ਾਨਾ ਦੀ ਤਰ੍ਹਾਂ ਆਏ ਦਿਨ ਤੁਹਾਨੂੰ ਵੱਖ-ਵੱਖ ਲੋਕ ਸਭਾ ਹਲਕਿਆਂ ਦਾ ਹਾਲ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਅੱਜ ਲੋਕ ਸਭਾ ਹਲਕਾ ਬਠਿੰਡੇ ਦੇ ਵਿਧਾਨ ਸਭਾ ਹਲਕਾ ਲੰਬੀ ਦੇ ਪਿੰਡ ਪੰਨੀਵਾਲਾ ਵਿਖੇ ਖੜੇ ਹਾਂ ਤੇ ਸਾਡੇ ਨਾਲ ਇੱਥੇ ਗੱਲਬਾਤ ਲਈ ਬਜ਼ੁਰਗ ਆ ਤੇ ਇਹਨਾਂ ਪਿੰਡਾਂ ਦੇ ਵਿਕਾਸ ਤੇ ਵੀ ਗੱਲਬਾਤ ਹੋਊਗੀ ਤੇ ਪਿੰਡਾਂ ਦਾ ਕੀ ਮਾਹੌਲ ਹੈ, ਇਹਨਾਂ ਚੀਜ਼ਾਂ ਤੇ ਵੀ ਚਰਚਾਵਾਂ ਹੋਣਗੀਆਂ। ਤੇ ਆਓ ਆਪਾਂ ਪਹਿਲਾਂ ਇਹਨਾਂ ਦਾ ਚੈਨਲ ਤੇ ਸਵਾਗਤ ਕਰਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਕਿਵੇਂ ਦੇਖਦੇ ਹੋ, ਇਦੋਂ 2.5 ਸਾਲ ਪਹਿਲਾਂ ਪੰਜਾਬ ਦੇ ਵਿੱਚ ਇੱਕ ਸਰਕਾਰ ਬਣੀ ਸੀ ਨਵੀਂ, ਬਦਲਾਅ ਦੇ ਨਾਂ ਦੀ ਇੱਕ ਲਹਿਰ ਉੱਠੀ ਸੀ, 92 ਵਿਧਾਇਕ ਵੀ ਪੰਜਾਬ ਵਾਸੀਆਂ ਨੇ ਜਿਹੜੇ ਜਿਤਾ ਕੇ ਭੇਜੇ ਸੀਗੇ। 2.5 ਸਾਲਾਂ ਦਾ ਜਿਹੜਾ ਵਿਕਾਸ ਆ, ਉਹ ਕਿੰਨਾ ਕੁ ਹੋਇਆ ਤੁਹਾਡੇ ਪਿੰਡਾਂ 'ਚ?
ਵਿਕਾਸ ਤਾਂ ਨਹੀਂ ਹੋਇਆ ਜੀ।
ਤੇ ਜਿਹੜਾ ਇਹ ਤੋਂ ਪਹਿਲੀਆਂ ਸਰਕਾਰਾਂ ਨੇ ਜਾਂ ਕਿਹੜੀਆਂ ਸਰਕਾਰਾਂ ਵੇਲੇ ਜ਼ਿਆਦਾ ਇਸ ਮੰਡੀਆਂ ਦੇ ਜਾਂ ਜਿਵੇਂ ਛੋਟੇ ਕਸਬੇ, ਇਹਨਾਂ ਦੇ ਕਿਹੜੀਆਂ ਸਰਕਾਰਾਂ ਵੇਲੇ ਜ਼ਿਆਦਾ ਕੰਮ ਹੋਏ ਸੀ?
ਸਾਨੂੰ ਜ਼ਿਆਦਾ ਬਾਦਲ ਸਾਹਿਬ ਨੇ ਕੀਤੀ।
ਅੱਛਾ।
ਬਾਦਲ ਸਾਹਿਬ ਨੇ ਵੀ ਛਿੱਤਰਾਂ ਦੀ ਘਾਟ ਰੱਖੀ ਇੱਥੇ ਪੰਨੀ ਵਾਲੇ 'ਚ? ਠੋਕੇ ਆ, ਪਰਚੇ ਕੀਤੇ ਆ ਨਾ।
ਇਹ ਤਾਂ ਜੀ ਤੇ ਅਸੀਂ ਤੁਹਾਨੂੰ ਪਤਾ ਹੋਣਾ, ਇਹ ਤਾਂ ਤੁਹਾਡੇ ਤੋਂ ਪੁੱਛਣਾ।
ਆਹੋ, ਵੀ ਇਹ ਕੀਤੇ ਆ ਨਾ। ਕਿਹੜੀ ਵਾਰੀ ਵੋਟਾਂ ਪਈਆਂ ਜਿਹੜੀਆਂ ਸਰਪੰਚੀ ਦੀਆਂ ਇੱਥੇ ਪੈਂਦੀਆਂ ਰਹੀਆਂ?
ਠੀਕ ਹੈ ਜੀ।
ਦੱਸੋ, ਇਹ ਬਿਨਾਂ ਵੋਟਾਂ ਕਰਕੇ ਇਹਦੇ ਬਣਾ ਕੇ ਤੋਰ ਦਿੰਦੇ ਆ। ਕਿੰਨੇ ਬੰਦਿਆਂ ਦੇ ਸਾਡੇ ਚੌਂਕ ਦੇ ਵਿੱਚ ਕਿੰਨੇ ਪਰਚੇ ਹੋਏ ਵੇ ਆ, ਪਤਾ ਹੈ?
ਇਹ ਤਾਂ ਤੁਸੀਂ ਦੱਸਣਾ ਹੀ ਹੈ, ਇਹ ਤਾਂ।
ਨਹੀਂ, ਨਹੀਂ, ਮੈਂ ਦੱਸਦਾ ਵੀ ਕਿੰਨਿਆਂ ਦੇ ਪਰਚੇ ਹੋਏ ਵੇ ਆ।
ਠੀਕ ਹੈ।
ਖੇਤਾਂ 'ਚ ਫਿਰਦਿਆਂ ਦੇ ਪਰਚੇ ਹੋਏ ਵੇ ਆ ਇਹਨਾਂ ਦੇ।
ਅੱਛਾ, ਬਾਦਲ ਸਰਕਾਰ ਵੇਲੇ?
ਹਾਂ।
ਅੱਛਾ, ਠੀਕ ਹੈ।
ਕਿੰਨੀਆਂ ਡਾਂਗਾਂ ਵਰੀਆਂ, ਜਿਹੜੇ ਮੁੰਡੇ ਘਰਾਂ 'ਚ ਬੈਠੇ ਉਹਨਾਂ ਦੇ ਵੀ, ਕਿੰਨਿਆਂ ਦੇ ਡਾਂਗਾਂ ਵਰੀਆਂ ਇੱਥੇ ਗਿਣਤੀ ਨਹੀਂ। ਕਿੰਨੀਆਂ ਸਵਾਰੀਆਂ ਦੇ ਮਾਰੀਆਂ ਇਹਨਾਂ ਨੇ ਡਾਂਗਾਂ।
ਤੇ
ਦੱਸਣ, ਇਹ ਇੱਕ ਬੰਦਾ ਹੀ ਮੈਨੂੰ ਜਵਾਬ ਦੇ ਦੇ ਅਕਾਲੀਆਂ ਦਾ।
ਚਲੋ, ਉਹ ਨਵੀਂ ਸਰਕਾਰ ਦੇ ਕੰਮਾਂ ਨੂੰ ਕਿਵੇਂ ਦੇਖਦੇ ਹੋ?
ਨਵੀਂ ਦਾ ਕੀਤਾ ਹੀ ਕੁਛ ਨਹੀਂ, ਨਵੀਂ ਤਾਂ ਹੁਣ ਕੀ ਆਖੀਏ ਅਸੀਂ।
ਅੱਛਾ।
ਹਾਲੇ ਕੋਈ ਇੱਥੇ ਵਿਕਾਸ ਨਹੀਂ ਆਇਆ, ਕੁਛ ਨਹੀਂ ਕੀਤਾ। ਜਿਹੜੇ ਸਾਡੇ ਨਰਮੇ ਮਰੇ ਆ, ਕੁਛ ਨਹੀਂ ਆਇਆ।
ਅੱਛਾ, ਜਿਹੜੇ ਭਗਵੰਤ ਮਾਨ ਸਾਹਿਬ ਤਾਂ ਇਹ ਵੀ ਕਹਿੰਦੇ ਸੀਗੇ ਵੀ ਤੁਸੀਂ ਜੇ ਕਿਸੇ ਦੀ ਮੁਰਗੀ ਵੀ ਮਰੀ ਤਾਂ ਖੰਭ ਰੱਖ ਲਓ, ਮੁਆਵਜ਼ਾ ਮਿਲ ਜੂਗਾ।
ਨਾ ਕੋਈ
ਕੋਈ ਫਸਲਾਂ ਦੇ ਤੁਹਾਨੂੰ ਮਿਲ ਗਏ?
ਆਇਆ ਹੀ ਨਹੀਂ ਜਦੋਂ ਤਾਂ ਅਸੀਂ ਦੱਸੀਏ ਕੀ।
ਕੀ ਮੈਂ ਤਾਂ ਨਹੀਂ ਮਿਲਿਆ। ਤੁਹਾਡੇ ਵੀ ਬਾਪੂ ਜੀ ਫਸਲਾਂ ਖਰਾਬ ਹੋਈਆਂ?
ਹਾਂ, ਹੋਈਆਂ ਖਰਾਬ। ਅੱਛਾ, ਅੱਛਾ। ਬਹੁਤ ਵਧੀਆ ਸਾਡੇ।
ਕੋਈ ਮੁਆਵਜ਼ਾ ਨਹੀਂ ਮਿਲਿਆ।
ਬਾਹਾਂ ਵੀ ਟੁੱਟੀਆਂ, ਸਾਰਾ ਕੁਝ ਕੀਤਾ ਹੈ।
ਤੁਹਾਡਾ
ਸਭ ਲਿਖ ਕੇ ਲੈ ਗਏ, ਕਿਸੇ ਨੇ ਕੁਛ ਨਹੀਂ ਦਿੱਤਾ।
ਅੱਛਾ ਜੀ।
ਬਿਲਕੁਲ। ਫਸਲਾਂ ਸਾਰੀਆਂ ਮਰ ਗਈਆਂ, ਕਣਕ ਵੀ ਮਰੀ ਆ, ਨਰਮੇ ਵੀ ਮਰੀ ਆ, ਪਾਣੀ ਵੀ ਖੜ ਗਏ, ਕਿਸੇ ਸਰਕਾਰ ਨੇ ਕੁਛ ਨਹੀਂ ਦਿੱਤਾ ਸਾਨੂੰ।
ਤੁਹਾਡੇ
7 ਸਾਲ ਹੋ ਗਏ ਵੀਰੇ।
ਚੈੱਕ ਵੀ ਸਾਨੂੰ ਦਿੱਤੇ।
ਹਲੇ ਕੇਸ ਲੜੀ ਜਾਂਦੇ।
ਅਸੀਂ ਗਏ ਆ ਬੈਂਕਾਂ ਦੇ ਵਿੱਚ, ਬੈਂਕ ਵਾਲਿਆਂ ਦੇ ਜੀ ਤੁਹਾਨੂੰ ਦੇਵਾਂਗੇ, ਕਰਾਂਗੇ, ਸਾਡੇ ਘਰੇ ਰੁਲਦੇ ਪਏ ਚੈੱਕ, ਸਾਨੂੰ ਕੋਈ ਪੈਸਾ ਨਹੀਂ ਦਿੱਤਾ।
ਅੱਛਾ, ਇਸ ਸਰਕਾਰ ਦੇ, ਉਸ ਤੋਂ ਪਹਿਲਾਂ ਵਾਲੀ ਦੇ ਆਉਂਦੇ ਰਹੇ?
ਸਰਕਾਰ ਦੇ।
ਇਹ ਤੋਂ ਪਿਛਲੇ ਜੋ ਪਹਿਲਾਂ ਕਿਤੇ ਕੋਈ ਖਰਾਬਾ ਹੁੰਦਾ ਸੀ ਤਾਂ ਪੈਸੇ ਅੱਛਾ।
ਜਾਂਦਾ ਸੀ।
ਉਹ ਨਹੀਂ ਆਉਂਦਾ ਸੀ।
ਅੱਛਾ, ਪਿਛਲੀ ਸਰਕਾਰ ਦਾ ਨਹੀਂ ਆਇਆ?
ਬਿਲਕੁਲ ਨਹੀਂ ਆਉਂਦਾ ਸਾਨੂੰ। ਜਿਨ੍ਹਾਂ ਨੂੰ ਨਹੀਂ ਆਉਂਦਾ ਹੁੰਦਾ ਸੀ, ਉਹਨਾਂ ਨੂੰ ਆ ਜਾਂਦਾ ਸੀਗਾ, ਸਾਨੂੰ ਨਹੀਂ ਆਉਂਦਾ ਸੀਗਾ।
ਜਿਨ੍ਹਾਂ ਦੇ ਨਰਮਾ ਨਹੀਂ ਹੁੰਦਾ ਸੀ, ਝੋਨਾ ਹੁੰਦਾ ਸੀ, ਉਹਨਾਂ ਨੂੰ ਆ ਜਾਂਦਾ ਸੀ।
ਕਹਿਣ ਦਾ ਮਤਲਬ ਵੀ ਉਹ ਪਾਰਟੀ ਦੇ ਵਰਕਰਾਂ ਨੂੰ ਆਉਂਦਾ ਰਿਹਾ?
ਹਾਂ, ਪਾਰਟੀ ਦੇ ਵਰਕਰਾਂ ਨੂੰ ਆਉਂਦਾ ਸੀਗਾ। ਨਰਮਾ ਅਸੀਂ ਵਿਖਾਣੇ ਵੀ ਝੋਨਾ ਸੀ ਇੱਥੇ, ਨਰਮਾ ਕਰਕੇ ਲੈ ਕੇ ਗਏ।
ਕਿਸੇ ਨੂੰ ਆਉਂਦੇ ਨਹੀਂ, ਜਿਹਨੂੰ ਨਹੀਂ ਆਉਂਦੇ, ਉਹ ਆ ਲੈ ਜਾਂਦੇ ਸੀ।
ਇੱਕ ਤੁਹਾਡੇ ਜਿਹੜੇ ਹਲਕੇ ਦੇ ਆ, ਇੱਥੋਂ ਦੇ ਵਿਧਾਇਕ ਆ, ਖੁੱਡੀਆਂ ਸਾਹਿਬ, ਉਹ ਇੱਕ ਦਰਵੇਸ਼ ਸਿਆਸਤਦਾਨ ਵਜੋਂ ਜਾਣੇ ਜਾਂਦੇ। ਉਹ ਕਿੰਨਾ ਕੁ ਲੋਕਾਂ ਦੇ ਵਿੱਚ ਵਿਚਰਦੇ ਆ, ਕਿਵੇਂ ਆ ਉਹਨਾਂ ਦਾ ਆਉਣ ਜਾਣ, ਜਿਹੜਾ ਲੋਕਾਂ ਦਾ ਮਿਲਣਸਾਰ?
ਕਦੇ ਗੇੜਾ ਮਾਰਦੇ ਆ, ਕਿਸੇ ਦਾ ਦੁੱਖ ਸੁੱਖ ਤੱਕ ਵੀ ਏਡਾ ਕਲੀਅਰ ਨਹੀਂ, ਕੋਈ ਵਿਚਰਦੇ ਨਹੀਂ।
ਕਿਸੇ ਨਾਲ ਮੁਲਾਕਾਤ ਨਹੀਂ ਕਰਦੇ ਉਹ।
ਅੱਛਾ।
ਹਾਂ।
ਲੰਬੀ ਦੇ ਵਿੱਚ ਵੱਡੀ ਲੀਡ ਨਾਲ ਵੱਡੇ ਬਾਦਲ ਸਾਹਿਬ ਨੂੰ ਉਹਨਾਂ ਨੇ ਹਰਾਇਆ ਸੀਗਾ ਤੇ ਲੋਕਾਂ ਨੇ ਉਹਨਾਂ ਦੇ ਫਾਦਰ ਸਾਹਿਬ ਨੂੰ ਪਹਿਲਾਂ ਦਰਵੇਸ਼ ਸਿਆਸਤਦਾਨ ਦੇ ਵਜੋਂ ਜਾਣੇ ਜਾਂਦੇ ਸੀਗੇ ਤੇ ਹੁਣ ਲੋਕਾਂ ਦੇ ਵਿੱਚ ਵਿਚਰਦੇ ਨਹੀਂ।
ਨੇ ਖੁੱਡੀਆਂ ਵਾਲਾ ਸੀ ਜਗਦੇਵ ਸਿੰਘ, ਉਹ ਸਿਆਸਤ 'ਚ ਬਹੁਤ ਭਲਾ ਮਾਨਸ ਆਦਮੀ ਸੀ।
ਕੋਈ ਨਹੀਂ ਲਾਉਣੀ ਜਿਹੜੀ ਆ ਮੈਂ ਕਹਿੰਦਾ।
ਹਾਂ, ਉਹ ਮਤਲਬ ਇੱਕ ਨੰਬਰ ਦਾ ਇਨਸਾਨ ਸੀ, ਬੇਦਾਗ। ਉਹਦੇ ਵਰਗਾ ਕੋਈ ਨਹੀਂ ਹੈ।
ਬਾਪੂ ਜੀ, ਜਿਹੜੀ ਗੱਲ ਬੋਲੀ ਜਾਊਗੀ, ਇਸ ਤੋਂ ਕੁਝ ਨਹੀਂ ਕੱਟਿਆ, ਉਹ ਸਾਰਾ ਕੁਝ ਸਪਸ਼ਟ ਚਲਾਇਆ ਜਾਊਗਾ।
ਲੱਗ ਜੂ ਪਤਾ, ਸਵੇਰੇ ਆ ਜੂਗਾ ਨਾ ਤੁਹਾਡਾ।
ਹਾਂਜੀ ਹਾਂਜੀ, ਜ਼ਰੂਰ। ਅਸੀਂ ਜਿੰਨਾ ਕੁਝ ਵੀ ਹੋਇਆ ਤੇ ਮਾੜੀ ਵਿਕਾਸ ਤੇ ਜੇ ਝਾਤੀ ਮਾਰ ਲਈਏ ਤਾਂ ਕਿੰਨਾ ਕੁ ਪਿੰਡਾਂ ਦੇ ਵਿੱਚ ਵਿਕਾਸ ਹੋਇਆ?
ਲੱਗ ਜੂ ਪਤਾ।
ਚਲੋ ਤੁਹਾਡੇ ਤੇ ਹੀ ਜ਼ਿਆਦਾ ਆਪਾਂ ਰੱਖਦੇ ਹਾਂ, ਤੁਹਾਡਾ ਸਾਰਾ ਹੀ ਚਲਾਵਾ।
ਸਾਡਾ ਤਾਂ ਨਹੀਂ ਵਿਕਾਸ ਹੋਇਆ, ਦੂਜਿਆਂ ਦਾ ਜਿਹੜੇ ਅਕਾਲੀ ਉਹਨਾਂ ਦਾ ਹੋ ਗਿਆ, ਸਾਡਾ ਤਾਂ ਹੁੰਦਾ ਹੀ ਨਹੀਂਗਾ।
ਚਲੋ ਸਭ ਤੋਂ ਵੱਡੇ ਮੁੱਦਿਆਂ ਦੀ ਗੱਲ ਕਰ ਲੈਂਦੇ। ਸਭ ਤੋਂ ਵੱਡੇ ਪੰਜਾਬ ਦੇ ਵਿੱਚ ਮੁੱਦੇ ਆ, ਜਿਵੇਂ ਪਿਛਲੀ ਸਰਕਾਰ ਕਾਂਗਰਸ ਦੀ ਬਣੀ ਸੀ ਤਾਂ ਵੱਡਾ ਮੁੱਦਾ ਬੇਅਦਬੀ ਦੇ ਤੇ ਨਸ਼ੇ ਦਾ ਸੀਗਾ। ਕੈਪਟਨ ਸਾਹਿਬ ਨੇ ਗੁਟਕਾ ਸਾਹਿਬ ਦੀ ਸਹੁੰ ਵੀ ਖਾਧੀ ਸੀ, ਨਸ਼ੇ ਨੂੰ ਇੱਕ ਮਹੀਨੇ 'ਚ ਖਤਮ ਕਰ ਦੂੰਗਾ। ਉਹ ਨਹੀਂ ਕਰ ਪਾਏ ਤੇ ਪੰਜਾਬ ਦੇ ਵਿੱਚੋਂ ਸਰਕਾਰ ਬਦਲ ਗਈ। ਭਗਵੰਤ ਮਾਨ ਸਾਹਿਬ ਨੇ ਵੀ ਇੱਕ ਮਹੀਨੇ ਦਾ ਸਮਾਂ ਮੰਗਿਆ ਸੀ। ਕਿਵੇਂ ਦੇਖਦੇ ਹੋ ਨਸ਼ੇ ਦੇ ਮੁੱਦਾ ਪੰਜਾਬ ਦੇ ਵਿੱਚ ਹੁਣ ਖਤਮ ਹੋਇਆ?
ਨਸ਼ਾ ਤਾਂ ਉਦੋਂ ਵੱਧ ਹੀ ਹੈ ਬਈ, ਕੋਈ ਸਰਕਾਰ ਆ ਜੇ ਨਸ਼ਾ ਤਾਂ ਵਾਧੂ ਹੀ ਹੈ। ਕਿੱਥੋਂ ਹੀ ਲੈ ਲੈ, ਕਿਹੜਾ ਲੈਣਾ, ਮੈਂ ਅੱਜ ਲੈ ਦਿੰਦਾ।
ਅੱਛਾ, ਤੁਹਾਡੇ ਪਿੰਡਾਂ 'ਚ ਉਵੇਂ ਪਹਿਲਾਂ ਵਾਂਗੂ ਹੈ ਫੁੱਲ?
ਉਵੇਂ ਹੀ ਚੱਲੀ ਜਾਂਦਾ। ਕਿਹੜੇ ਮੁੰਡੇ ਮੁੰਡੇ ਦਾ ਬੇਘਰ ਕਰਤੇ ਸਾਰੇ ਇਹਨਾਂ ਨੇ। ਸਰਕਾਰਾਂ ਕੋਈ ਆ ਜੇ, ਨਸ਼ਾ ਐਵੇਂ ਹੀ ਰਹਿਣਾ।
ਯਾਰ ਨਸ਼ਾ ਚਲਾਇਆ ਤੇ
ਇਹਦਾ ਆਪਾਂ ਨੂੰ ਦੇਣਾ ਨਾ ਵੋਟਾਂ ਹੀ ਲੈਣੀਆਂ।
ਹੁਣ ਦੇਣਗੇ, ਮੈਂ ਨਹੀਂ ਇਹਦੇ ਚ ਮਾਰਦਾ।
ਬਾਪੂ ਵੈਸੇ ਬੋਲਦੇ ਆ ਤਾਂ ਅੱਛਾ।
ਵੋਟਾਂ ਹੀ ਲੈਣੀਆਂ ਇਹਨਾਂ ਨੇ ਸਿਰਫ। ਲੈ ਕੇ ਕਿਸੇ ਨੇ ਕੁਝ ਨਹੀਂ ਕਰਨਾ ਹੁੰਦਾ, ਆਹੀ ਕੰਮ ਕਰਨਾ ਜਿਹੜਾ ਕਰਕੇ ਆ। ਹੁਣ ਚਾਰ ਕੁ ਦਿਨ ਹੀ ਹੈ, ਹਰੇਕ ਜਿਹਨੂੰ ਮਰਜ਼ੀ ਹੁਣ ਘਰੇ ਲੈ ਜਾਓ।
ਇਹ ਮਰ ਜਾਣਗੇ ਭੁੱਖੇ।
ਤਿੰਨ ਚਾਰ ਪਾਰਟੀਆਂ ਨਾ, ਇਹਨੂੰ ਜਿੰਨਾ ਮਰਜ਼ੀ ਹੁਣ ਕਿਸੇ ਦੇ ਘਰੇ ਵਾੜ ਦਿਓ।
ਹਾਂਜੀ, ਹਾਂਜੀ।
ਪਾਰਟੀ ਇਹ ਲੋਕਾਂ ਵਾਸਤੇ ਆਮ ਪਾਰਟੀ ਹਾਂ ਵੀ ਬਹੁਤ ਕੁਝ ਕਰਨਗੇ ਤੇ ਸਾਰੀਆਂ ਨਵੈਟ ਨਿਕਲੀ ਆ ਸਭ ਤੋਂ।
ਹਾਂਜੀ, ਬਦਲਾਅ ਦੀ। ਇਹਨਾਂ ਨੇ ਇੱਕ ਸਭ ਤੋਂ ਵੱਡੇ ਜਿਵੇਂ ਵਾਅਦੇ, ਆਪਾਂ ਮੇਨ ਨਸ਼ੇ ਦੀ ਗੱਲ ਕੀਤੀ, ਨਸ਼ਾ ਬਾਪੂ ਇਹਨੇ ਤਾਂ ਕੋਈ ਕੰਮ ਨਹੀਂ ਸਰਕਾਰ ਨੇ।
ਕੋਈ ਵੀ ਨਹੀਂ ਕੀਤਾ ਜੀ ਇਹਨਾਂ ਨੇ।
ਆਜੋ ਆਜੋ, ਅੱਗੇ ਆਜੋ।
ਅਕਾਲੀ ਸਰਕਾਰ ਆਊਗੀ।
ਨੌਜਵਾਨ ਵੀ ਵੀਰ ਸਾਡੇ ਨਾਲ ਮੌਜੂਦ ਆ। ਵੀਰੇ, ਇਹਨਾਂ ਨੇ ਜਿਹੜਾ ਸਭ ਤੋਂ ਵੱਡਾ ਬੇਰੁਜ਼ਗਾਰਾਂ ਨੂੰ ਰੁਜ਼ਗਾਰ ਦੇਣ ਦੀ ਗੱਲ ਕੀਤੀ, ਰੁਜ਼ਗਾਰ ਮਿਲਿਆ ਨੌਜਵਾਨਾਂ
ਨਹੀਂ, ਕੁਛ ਨਹੀਂ ਮਿਲਿਆ ਜੀ। ਪਾਪਾ ਨੇ ਵੀ ਕਿੰਨੇ ਵਾਰੀ ਦੀ ਅਕਾਲੀ ਸਰਕਾਰ, ਉਸ ਸਰਕਾਰ ਕੋਈ ਨਹੀਂ।
ਵੋਟਾਂ ਤਾਂ ਪੈਸੇ ਵਾਸਤੇ ਪਾਈਆਂ ਸੀ ਨਾ ਇਹਨਾਂ ਨੂੰ ਵੀ ਆਪਾਂ ਨੂੰ ਕੁਛ ਸੁਧਾਰ ਕਰਨਗੇ, ਇਹਨਾਂ ਨੇ ਕੀਤਾ ਹੀ ਨਹੀਂਗਾ।
ਸੁਧਾਰ ਕੁਛ ਨਹੀਂ ਹੋਇਆ। ਠੀਕ ਹੈ, ਸਾਡੀ ਬੇਨਤੀ ਹੈ ਤੇ ਇਹਨਾਂ ਨੇ ਬੜੇ ਸਾਨੂੰ ਲਾਰੇ ਲਾਏ, 2.5 ਸਾਲ 3 ਸਾਲ ਹੋ ਗਏ, ਸਾਨੂੰ ਤਾਂ ਨਹੀਂ ਲੱਗਿਆ ਵੀ ਪੰਜਾਬ 'ਚ ਕੁਛ ਹੋਇਆ।
ਹਕੀਕਤ ਹੈ ਜੀ ਗਰਾਊਂਡ ਜ਼ੀਰੋ ਦੀ, ਜਿਵੇਂ ਵੱਖ-ਵੱਖ ਪਿੰਡਾਂ ਦਾ ਤੁਹਾਨੂੰ ਆਏ ਦਿਨ ਅਸੀਂ ਹਾਲ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਇਸੇ ਤਰ੍ਹਾਂ ਵਿਧਾਨ ਸਭਾ ਹਲਕਾ ਲੰਬੀ ਦੇ ਪਿੰਡ ਪੰਨੀ ਵਾਲਾ ਦੇ ਵਿੱਚ ਖੜੇ ਸੀਗੇ। ਹੋਰ ਵੀ ਬਾਈ ਜੀ ਸਾਡੇ ਨਾਲ ਇੱਥੇ ਗੱਲਬਾਤ ਲਈ ਮੌਜੂਦ ਆ ਤੇ ਮੈਂਬਰ ਸਾਹਿਬ ਆ ਸਾਡੇ ਨਾਲ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਨਾਮ ਕੀ ਹੈ ਜੀ ਤੁਹਾਡਾ?
ਗੁਰਪ੍ਰੀਤ ਮੈਮ।
ਕਿਵੇਂ ਦੇਖਦੇ ਹੋ ਜੀ, ਵੱਖ-ਵੱਖ ਸਰਕਾਰਾਂ ਨੇ ਵੱਖ-ਵੱਖ ਸਮਿਆਂ ਤੇ ਜਿਹੜਾ ਰਾਜ ਕੀਤਾ ਤੇ ਕਿੰਨੇ ਕੁ ਜਿਹੜੇ ਤੁਹਾਡੇ ਪਿੰਡ ਦਾ ਵਿਕਾਸ ਇਸ ਤੋਂ ਪਹਿਲਾਂ ਹੋਇਆ?
ਵਿਕਾਸ ਤਾਂ ਮਤਲਬ ਜਿਵੇਂ ਸਰਕਾਰਾਂ ਦੇਈ ਜਾਂਦੀਆਂ ਉਵੇਂ ਹੋਈ ਜਾਂਦਾ ਜੀ।
ਠੀਕ ਹੈ।
ਉਹ ਤਾਂ ਕੋਈ ਖਾਸ ਗੱਲ ਨਹੀਂ, ਅਕਾਲੀਆਂ ਨੇ ਵੀ ਵਧੀਆ ਮਤਲਬ ਸਾਡੇ ਸੜਕਾਂ ਸੁੜਕਾਂ ਵਧੀਆ ਬਣਾਈਆਂ ਸੀਗੀਆਂ।
ਠੀਕ ਹੈ ਜੀ।
ਤੇ ਹੁਣ ਵੀ ਮਤਲਬ ਆਪ ਦੀ ਸਰਕਾਰ 'ਚ ਵੀ ਵਧੀਆ ਆਉਂਦਾ ਜਿਵੇਂ ਸਿਸਟਮ।
ਜਿਵੇਂ ਆਹ ਮੌਜੂਦਾ ਸਰਕਾਰ ਆ, ਹੁਣ 2.5 ਸਾਲ ਦਾ ਸਮਾਂ ਹੋ ਗਿਆ ਇਹਨੂੰ ਬਣੀ ਨੂੰ, ਇਹਨੇ ਸਭ ਤੋਂ ਦੋ ਤਿੰਨ ਜਿਹੜੇ ਮੁੱਖ ਮੁੱਦੇ ਦੇ ਇਹ ਸਰਕਾਰ ਜਿਹੜੀ ਆਧਾਰਿਤ ਬਣੀ ਸੀਗੀ, ਸਭ ਤੋਂ ਵੱਡਾ ਮੁੱਦਾ ਜਿਵੇਂ ਗੱਲ ਕਰੀਏ ਨਸ਼ਿਆਂ ਦੀ, ਕਿਵੇਂ ਦੇਖਦੇ ਹੋ ਇਹਨਾਂ ਪਿੰਡਾਂ ਦੇ ਵਿੱਚ ਨਸ਼ਿਆਂ ਨੂੰ ਜਿਹੜਾ ਰੋਕਥਾਮ ਹੋਇਆ?
ਨਹੀਂ, ਉਹ ਕੁਛ ਹੱਦ ਤੱਕ ਹੀ, ਬਾਹਲਾ ਨਹੀਂ ਕਹਿ ਸਕਦੇ, ਨਹੀਂ ਰੁਕੀ ਹੈਗੀ, ਉਵੇਂ ਹੀ ਚੱਲਦਾ ਮਤਲਬ।
ਨਹੀਂ, ਕਿਵੇਂ ਬਾਪੂ, ਲੱਗਦਾ ਕੋਈ ਸਰਕਾਰ ਨੇ ਵਾਅਦੇ ਪੂਰੇ?
ਮੈਂ ਤਾਂ ਆਪਾਂ ਨੂੰ ਨਹੀਂ ਕਰੇ, ਪਰ ਜਿਹੜੇ ਕੋਈ ਬਣ ਜਾਏ, ਕਿਹੜੇ ਨੇ ਵਾਅਦੇ ਪੂਰੇ ਕਰੇ, ਦੱਸ ਖਾਂ ਮੈਨੂੰ।
ਠੀਕ ਹੈ।
ਕਿਸੇ ਕੋਈ ਵੀ ਕੋਈ ਨਹੀਂ ਕਰੇ।
ਤੇ ਕਿਹੜੀਆਂ ਸਰਕਾਰਾਂ ਵੇਲੇ ਤੁਹਾਡੇ ਪਿੰਡਾਂ 'ਚ ਜਿਹੜਾ ਵਿਕਾਸ ਹੋਇਆ?
ਬਾਦਲ ਕੇ ਆਏ, ਕੈਪਟਨ ਆਇਆ।
ਅੱਛਾ।
ਬਾ ਉਹ ਹੁੰਦੇ ਸੀ ਪਹਿਲਾਂ ਤੇ ਉਹਨਾਂ ਨੇ ਕਿਹੜੇ ਵਾਅਦੇ ਪੂਰੇ ਕਰੇ?
ਤੇ ਹੁਣ ਤੁਹਾਡੇ ਜਿਹੜੇ ਹਲਕੇ ਦੇ ਇੱਥੋਂ ਦੇ ਐਮਐਲਏ, ਇਹ ਇੱਥੇ
ਉਹਨਾਂ ਨਾਲੋਂ ਇਹ ਚੰਗਾ ਹੈ।
ਅੱਛਾ, ਜਿਹੜੇ ਹੁਣ ਅੱਛਾ, ਜਿਹੜੇ ਹੁਣ ਬਣੇ ਆ?
ਉਹਨਾਂ ਦੋਵਾਂ ਨਾਲੋਂ। ਹਾਂ, ਜਿਹੜੇ ਹੁਣ ਬਣੇ ਆ।
ਠੀਕ ਹੈ। ਜਿਹੜੇ ਸਰਕਾਰ ਨੇ ਮੇਨ ਹੁਣ 2.5 ਸਾਲ ਹੋ ਗਏ ਸਰਕਾਰ ਬਣੀ ਨੂੰ, ਜਿਹੜੇ ਇਹਨਾਂ ਨੇ ਵਾਅਦੇ, ਕੀ ਲੱਗਦਾ ਤੁਹਾਨੂੰ ਪੂਰੇ?
ਵਾਅਦੇ ਤੈਨੂੰ ਦੱਸਿਆ, ਵਾਅਦਿਆਂ ਦੇ ਕੋਈ ਪੂਰਾ ਨਹੀਂ ਆਉਂਦਾ, ਕਰਦਾ ਨਹੀਂ ਕੋਈ।
ਅੱਛਾ।
ਹਰੇਕ ਹੀ ਆਹ ਕਰ ਦਾਂਗੇ, ਆਹ ਕਰ ਦਾਂਗੇ, ਜੋ ਮਗਰੋਂ ਬਸ ਹੈ।
ਕਿਸ ਤਰੀਕੇ ਨਾਲ ਲੱਗਦਾ ਤੁਹਾਨੂੰ ਵੀ ਇਹ ਸਰਕਾਰ ਪਹਿਲਾਂ ਨਾਲੋਂ ਚੰਗੀ ਹੈ?
ਹੈਂ?
ਇਹ ਕਿਵੇਂ ਲੱਗਦਾ ਤੁਹਾਨੂੰ ਵੀ ਪਹਿਲਾਂ ਨਾਲੋਂ ਚੰਗੀ ਹੈ, ਜਦੋਂ ਵਾਅਦੇ ਇਹਨਾਂ ਨੇ ਵੀ ਨਹੀਂ ਹਜੇ ਤੱਕ ਪੂਰੇ ਕੀਤੇ?
ਉਹ ਐਂ ਤਾਂ ਵਾਅਦੇ ਨਹੀਂ, ਬਹੁਤ ਪਾਸੋਂ ਚੰਗਾ।
ਨਾ ਜੀ, ਐਮਪੀ ਦੀਆਂ ਵੋਟਾਂ, ਐਮਪੀ ਬਾਰੇ ਦੱਸੋ, ਹੁਣ ਜਿਹੜੀਆਂ ਸਰਕਾਰਾਂ ਬਣ ਗਈਆਂ ਜਾਂ ਨਹੀਂ ਬਣ ਗਈਆਂ, ਉਹਨਾਂ ਦੇ ਬਾਰੇ।
ਕਿਉਂਕਿ ਜਿਹੜੇ ਕੰਮ ਵੋਟ ਪੈਣੀ ਹੁੰਦੀ ਨਾ, ਇਹ ਸਰਕਾਰ ਦੇ ਕੰਮਾਂ ਨੂੰ ਪੈਣੀ ਹੁੰਦੀ ਹੈ, ਕਿਉਂਕਿ ਇਹ ਤੋਂ ਪਹਿਲਾਂ ਮੁੱਖ ਮੰਤਰੀ ਸਾਹਿਬ ਨੇ ਵੀ
ਕਿਉਂਕਿ ਐਮਪੀ ਦਾ ਕੰਮ ਹੋਰ ਹੈ, ਐਮਐਲਏ ਦੇ ਹੋਰ ਹੈ।
ਤੁਹਾਡੀ ਗੱਲ ਸਮਝਦੇ ਹਾਂ, ਪਰ ਜਿਹੜੇ ਸੂਬਿਆਂ ਦੇ ਵਿੱਚ ਵੋਟਾਂ ਪੈਣੀਆਂ, ਸੂਬੇ ਦੇ ਜਿਹੜੇ ਸਰਕਾਰ ਦੇ ਕੰਮ ਵੇਖ ਕੇ ਵੋਟਾਂ ਪੈਂਦੀਆਂ ਐਮਪੀ ਦੀਆਂ ਵੀ ਜੀ।
ਨਹੀਂ, ਕੰਮ ਵੇਖ ਕੇ ਤਾਂ ਨਹੀਂ ਪੈਂਦੀਆਂ ਵੋਟਾਂ, ਕੰਮ ਵੇਖ ਕੇ ਤਾਂ ਫਿਰ ਤਾਂ ਕੋਈ ਤਕਲੀਫ ਹੀ ਨਾ ਆਵੇ ਕਿਸੇ ਨੂੰ।
ਤੁਸੀਂ ਹੁਣ ਇਸੇ ਵਿਧਾਇਕ ਨੂੰ ਜਿਹੜਾ ਤੁਹਾਡੇ ਹੁਣ ਐਮਪੀ ਇਲੈਕਸ਼ਨ ਲੜ ਰਿਹਾ ਮੌਜੂਦਾ ਸਰਕਾਰ ਦਾ, ਇਸੇ ਨੂੰ ਤੁਸੀਂ ਐਮਐਲਏ ਵੀ ਪਹਿਲਾਂ ਬਣਾਇਆ ਸੀ, ਹੁਣ ਉਹੀ ਐਮਪੀ ਦਾ ਉਮੀਦਵਾਰ ਆ, ਕਿਵੇਂ ਦੇਖਦੇ ਹੋ ਫਿਰ ਤਾਂ ਤੁਹਾਡੇ ਐਮਐਲਏ ਦਾ ਕੰਮ?
ਉਦੋਂ ਤੇ ਹੁਣ ਦਾ ਫਰਕ ਬਹੁਤ ਹੈ, ਕਿਉਂਕਿ ਉਦੋਂ ਲੋਕ ਬਦਲਾਅ ਚਾਹੁੰਦੇ ਸੀ।
ਠੀਕ ਹੈ ਜੀ।
ਤੇ ਉਹ ਬਦਲਾਅ ਹੋ ਗਿਆ ਤੇ ਹੁਣ ਆਟੋਮੈਟਿਕ ਹੀ ਚੱਲੀ ਜਾਂਦੇ ਹੈਗੇ।
ਠੀਕ ਹੈ।
ਪਰ ਐਮਪੀ ਹੈ, ਐਮਪੀ ਦੇ ਕੰਮਾਂ ਦਾ ਤੇ ਉਹਨਾਂ ਦੇ ਬਾਰੇ ਸਾਨੂੰ ਦੱਸਿਆ ਕਰੋ, ਅਸੀਂ ਵੋਟਾਂ ਉਹਨਾਂ ਨੂੰ ਪਾਈਏ, ਕਿਉਂਕਿ ਐਮਪੀ ਦਾ ਕੰਮ ਹੋਰ ਹੈ, ਐਮਐਲਏ ਦਾ ਹੋਰ ਹੈ।
ਹੁਣ ਸੈਂਟਰ ਦੇ ਵਿੱਚ ਸਰਕਾਰ ਬਣਨੀ ਹੈ, ਚਲੋ ਇਹ ਤੁਹਾਡੇ ਇਸੇ ਕੁਐਸਚਨ ਤੇ ਆਉਂਦੇ ਆਪਾਂ, ਇਹਨਾਂ ਵੋਟਾਂ ਨਾਲ ਸੈਂਟਰ ਦੇ ਵਿੱਚ ਸਰਕਾਰ ਬਦਲ ਜਾਣੀ ਆ, ਤੇ ਸੈਂਟਰ ਸਰਕਾਰ ਤੋਂ ਕੀ ਉਮੀਦਾਂ ਤੁਹਾਡੀਆਂ ਕੀ ਹੋਣਗੀਆਂ?
ਉਮੀਦਾਂ ਤਾਂ ਬਥੇਰੀਆਂ ਜੇ, ਸਾਰੀਆਂ ਮੰਗਾਂ ਹੀ ਸਾਡੀਆਂ ਹੈਗੀਆਂ, ਪਰ ਉਹ ਮੰਨਦੇ ਨਹੀਂ ਗੇ।
ਜਿਵੇਂ ਇਹ ਸਰਕਾਰ ਨੇ ਵੀ ਜਿਵੇਂ ਕਿਸਾਨੀ ਮੰਗਾਂ ਤੇ ਕਾਫੀ ਜ਼ੋਰ ਦਿੱਤਾ ਸੀ, ਜਿਵੇਂ ਐਮਐਸਪੀ ਦੀ ਗਾਰੰਟੀ ਦਿੱਤੀ ਸੀ, ਕੀ ਉਹ ਸਾਰੀਆਂ ਮਿਲ ਗਈਆਂ?
ਨਹੀਂ ਮਿਲ ਗਿਆ ਜੀ, ਉਹ ਜਵਾਬ ਦੇਤਾ ਹੈ।
ਇਹ ਸੀਗੀ ਹਕੀਕਤ ਜਿਹੜੀ ਆਪਾਂ ਵੱਖ-ਵੱਖ ਪਿੰਡਾਂ ਦੇ ਵਿੱਚੋਂ ਜਾ ਕੇ ਜਿਵੇਂ ਪਹਿਲਾਂ ਵੀ ਇਕੱਠੀ ਕਰਦੇ ਹਾਂ। ਹਾਂਜੀ, ਕਿਵੇਂ ਦੇਖਦੇ ਹੋ, ਸਰਕਾਰ ਨੇ ਕਿੰਨੇ ਕੁ ਨੌਜਵਾਨਾਂ ਨੂੰ ਜਿਹੜਾ ਰੁਜ਼ਗਾਰ ਦਿੱਤਾ?
ਨਹੀਂ, ਕੋਈ ਰੁਜ਼ਗਾਰ ਨਹੀਂ ਮਿਲਿਆ ਜੀ।
ਅੱਛਾ। ਸਰਕਾਰ ਦੇ ਵਿੱਚ ਸਭ ਤੋਂ ਵੱਡੇ ਮੁੱਦਾ ਸੀਗਾ ਜਿਵੇਂ ਨਸ਼ੇ ਦਾ, ਕੀ ਤੁਹਾਨੂੰ ਲੱਗਦਾ ਉਸ ਤੇ ਕੰਟਰੋਲ ਹੋਇਆ?
ਨਹੀਂ ਹੋਇਆ ਜੀ, ਬਿਲਕੁਲ ਨਹੀਂ ਹੋਇਆ ਜੀ, ਨਹੀਂ ਹੋਇਆ।
ਕੀ ਪਹਿਲਾਂ ਨਾਲੋਂ ਲੱਗਦਾ ਕੁਝ ਨਸ਼ੇ ਤੇ ਕੰਟਰੋਲ ਆ?
ਬਾਈ, 1% ਵੀ ਨਹੀਂ ਹੋਇਆ ਗਾ, ਵਧਿਆ ਹੈ ਉਲਟਾ।
ਨੌਜਵਾਨਾਂ ਨੂੰ ਰੁਜ਼ਗਾਰ ਦੇਣ ਦੀਆਂ ਵੱਡੀਆਂ ਗੱਲਾਂ ਸੀਗੀਆਂ।
ਜਮਾਂ ਹੀ ਨਹੀਂ ਬਾਈ, 1% ਵੀ ਨਹੀਂ ਦਿੱਤਾ।
ਕਿਹੜੀਆਂ ਸਰਕਾਰਾਂ ਵੇਲੇ ਤੁਹਾਡੇ ਪਿੰਡਾਂ 'ਚ ਜਿਹੜੇ ਵਿਕਾਸ ਹੋਏ ਆ?
ਬਾਈ, ਅਕਾਲੀ ਵੇਲੇ ਹੋਏ ਆ।
ਹਾਂ। ਉਸ ਤੋਂ ਬਾਅਦ 5 ਸਾਲ ਕੈਪਟਨ ਸਰਕਾਰ ਵੀ ਰਹਿ ਗਈ ਹੈ।
ਨਾ, ਉਹਨਾਂ ਨੇ ਵੀ ਨਹੀਂ ਕੀਤਾ।
ਆ ਜਾਓ ਉੱਤਰ ਕੇ ਬਾਈ ਜੀ, ਪਿੱਛੇ ਵਿਚਾਰ ਚਰਚਾ ਜਿਹੜੀ ਸਾਰਿਆਂ ਨੂੰ ਜਿਹੜਾ ਬੋਲਣ ਦਾ ਜਿਹੜਾ ਮੌਕਾ ਦਿੱਤਾ ਜਾਊਗਾ। ਕਿਵੇਂ ਲੱਗਦਾ ਤੁਹਾਨੂੰ, ਕੋਈ ਪਿੰਡਾਂ ਦੇ ਵਿੱਚ ਵਿਕਾਸ ਹੋਇਆ?
ਕੋਈ ਵਿਕਾਸ ਨਹੀਂ ਹੋਇਆ ਜੀ, ਇੱਕ ਪੈਸਾ ਹੀ ਵਿਕਾਸ ਨਹੀਂ ਹੋਇਆ ਇਹਦੇ।
ਕਾਫੀ ਜਿਹੜੇ ਸਰਕਾਰ ਨੇ ਵਾਅਦੇ ਕੀਤੇ ਸੀਗੇ, ਔਰਤਾਂ ਨੂੰ 1000 ਰੁਪਈਆ ਜਾਂ ਪੈਨਸ਼ਨ ਵਧਾਉਣ ਦੇ ਵਾਅਦੇ।
1000 ਰੁਪਇਆ ਨਹੀਂ ਆ ਰਿਹਾ ਜੀ, ਨਹੀਂ ਆ ਰਿਹਾ, ਨਹੀਂ ਆ ਰਿਹਾ।
ਬਦਲਾਅ ਦੀ ਇੱਕ ਲਹਿਰ ਉੱਠੀ ਸੀਗੀ, ਲੋਕਾਂ ਨੇ ਬੜਾ
ਬਦਲਾਅ ਤਾਂ ਹੁਣ ਕੀਤਾ ਹੀ ਹੈ ਜੀ।
ਅੱਛਾ।
ਹਜੇ ਤੱਕ
ਬਦਲਾਅ ਦਾ ਆਮ ਲੋਕਾਂ ਨੂੰ, ਪਬਲਿਕ ਨੂੰ ਫਾਇਦਾ ਹੋਇਆ?
ਨਹੀਂ ਹੋਇਆ ਹਜੇ ਤੱਕ ਤਾਂ।
ਬਾਈ ਜੀ, ਕਿਵੇਂ ਦੇਖਦੇ ਹੋ, ਬਦਲਾਅ ਦਾ ਕਿੰਨਾ ਕੁ ਫਾਇਦਾ ਹੋਇਆ?
ਥੋੜਾ ਬਹੁਤਾ ਹੀ ਹੈ, ਕੋਈ ਜ਼ਿਆਦਾ ਨਹੀਂ।
ਅੱਛਾ, ਕਿਹੜੀਆਂ ਸਰਕਾਰਾਂ ਵੇਲੇ ਤੁਹਾਡੇ ਪਿੰਡਾਂ ਦੇ ਵਿਕਾਸ ਹੋਇਆ?
ਸਾਰੀਆਂ ਸਰਕਾਰਾਂ ਵੇਲੇ ਹੁੰਦਾ ਜਿੰਨਾ ਕੁ ਹੁੰਦਾ।
ਠੀਕ ਹੈ।
ਕਿਸੇ ਵੇਲੇ ਵੱਧ, ਕਿਸੇ ਵੇਲੇ ਘੱਟ।
ਪੰਜਾਬ ਦੇ ਵਿੱਚ 2.5 ਸਾਲ ਪਹਿਲਾਂ ਸਰਕਾਰ ਬਣੀ ਸੀ, ਬਦਲਾਅ ਦੇ ਨਾਂ ਦੀ ਇੱਕ ਲਹਿਰ ਉੱਠੀ ਸੀ, ਪੰਜਾਬ ਦੇ ਲੋਕਾਂ ਨੇ ਵੱਡਾ ਸਮਰਥਨ ਦਿੱਤਾ ਸੀ, 92 ਵਿਧਾਇਕ ਜਿਹੜੇ ਜਿੱਤੇ ਸੀਗੇ। 2.5 ਸਾਲਾਂ ਦੇ ਵਿੱਚ ਕਿੰਨਾ ਕੁ ਤੁਹਾਡੇ ਪਿੰਡ ਦਾ ਜਿਹੜਾ ਵਿਕਾਸ ਹੋਇਆ?
ਸਾਡੇ ਪਿੰਡ ਦਾ ਬਹੁਤ ਵਧੀਆ ਵਿਕਾਸ ਹੋਇਆ। ਸਭ ਤੋਂ ਪਹਿਲਾਂ ਪਿੰਡ ਦਾ ਸਰਕਾਰ ਦੇ ਮਕਸਦ ਅਸੀਂ ਗਰੀਬ ਬੰਦੇ ਨੂੰ ਨੌਕਰੀ ਦੇਵਾਂਗੇ।
ਠੀਕ ਹੈ ਜੀ।
ਸਾਡੇ ਪਿੰਡ ਦੇ ਵਿੱਚ ਚਾਰ ਕੁੜੀਆਂ ਸੀ।
ਠੀਕ ਹੈ ਜੀ।
ਜੀ, ਇੱਕ ਜਿਸ ਕੁੜੀ ਦਾ ਪਿਓ ਇਸ ਟਾਈਮ ਮੌਤ ਹੋ ਚੁੱਕੀ ਹੈ, ਉਸ ਕੁੜੀ ਨੂੰ ਸਰਕਾਰੀ ਨੌਕਰੀ ਮਿਲੀ ਹੈ।
ਠੀਕ ਹੈ।
ਤਿੰਨ ਇੱਧਰਲੇ ਪਾਸੇ ਕੁੜੀਆਂ ਹੈਗੀਆਂ, ਉਹਨਾਂ ਨੂੰ ਨੌਕਰੀ ਮਿਲੀ ਹੈ।
ਠੀਕ ਹੈ। ਤੇ ਹੋਰ ਕਿਹੜੇ ਕਿਹੜੇ ਜਿਹੜੇ ਕੰਮ ਆ ਇਸ ਸਰਕਾਰ ਵੇਲੇ ਜਿਹੜੇ ਹੋਏ ਆ?
ਲਗਭਗ ਇੱਥੇ ਜਿਹੜੀਆਂ ਗਲੀਆਂ ਨਾਲੀਆਂ ਤਕਰੀਬਨ ਪਹਿਲਾਂ ਹੀ ਕੰਪਲੀਟ ਸੀ।
ਠੀਕ ਹੈ ਜੀ।
ਜਿਹੜੀਆਂ ਅਧੂਰੀਆਂ ਸੀ, ਉਹ ਬਣ ਚੁੱਕੀਆਂ।
ਠੀਕ ਹੈ। ਤੁਹਾਡੇ ਇੱਥੋਂ ਦੇ ਹਲਕੇ ਦੇ ਜਿਹੜੇ ਵਿਧਾਇਕ ਆ, ਇੱਕ ਦਰਵੇਸ਼ ਨਾਮ ਨਾਲ ਜਾਣੇ ਜਾਂਦੇ ਖੁੱਡੀਆਂ ਸਾਹਿਬ, ਉਹਨਾਂ ਦਾ ਕਿੰਨਾ ਕੁ ਜਿਹੜਾ ਵਿਚਰਦੇ ਆ ਲੋਕਾਂ 'ਚ, ਕਿਸ ਤਰ੍ਹਾਂ ਦਾ ਮਿਲਵਰਤਨ ਉਹਨਾਂ ਦਾ?
ਲਗਭਗ 2.5 ਸਾਲਾਂ ਵਿੱਚ ਘੱਟੋ 7-8 ਗੇੜੇ ਲਾ ਚੁੱਕੇ ਆ।
ਠੀਕ ਹੈ।
ਗਰੀਬ ਅਮੀਰ ਹਰੇਕ ਦੇ ਦੁੱਖ ਸੁੱਖ ਸੁਣਦੇ ਆ।
ਠੀਕ ਹੈ। ਨੇ ਵਾਅਦੇ, ਜਿਹੜੇ ਸਰਕਾਰ ਨੇ ਵਾਅਦੇ ਕੀਤੇ, ਸਾਰੇ ਪੂਰੇ ਹੋ ਗਏ?
ਹਾਂ, ਬਹੁਤ ਵਧੀਆ ਬਸ।
ਕੋਈ 1000 ਰੁਪਇਆ ਔਰਤਾਂ ਨੂੰ ਜਿਹੜਾ ਕਿ ਵਾਅਦਾ ਕੀਤਾ ਸੀ, ਮਿਲਣ ਲੱਗ ਗਿਆ?
ਨਹੀਂ ਮਿਲਿਆ ਜੀ, ਉਹ ਪੈਸੇ ਨਹੀਂ ਮਿਲੇ।
ਬੁਢਾਪਾ ਪੈਨਸ਼ਨ ਜਿਹੜੀ 2500 ਦੀ ਗੱਲ ਕੀਤੀ ਸੀ, ਉਹ ਮਿਲਣ
ਵੀ ਮੈਂ ਤਾਂ ਆਪ ਦੀ ਦੱਸਦਾ, ਮੈਨੂੰ ਤਾਂ ਲੱਗੀ ਵੀ ਕਰਤੀ ਇਹਨਾਂ ਨੇ।
ਅੱਛਾ।
ਬਸ ਸਿਰੇ ਦਾ ਕੰਮ ਇਹ ਹੈ।
ਲੱਗੀ ਵੀ ਤੁਹਾਡੀ
ਨਹੀਂ ਤਾਂ ਲੱਗੀ ਵੀ ਕਰਤੀ ਹੈ।
ਸਭ ਤੋਂ ਵੱਡਾ ਮੁੱਦਾ ਪੰਜਾਬ ਦੇ ਵਿੱਚ ਇਸ ਵਾਰ, ਇਸ ਵੇਲੇ ਜਿਹੜਾ ਚੱਲ ਰਿਹਾ, ਨਸ਼ੇ ਦਾ ਚੱਲ ਰਿਹਾ। ਕਿਵੇਂ ਤੁਹਾਡੇ ਪਿੰਡਾਂ ਦੇ ਵਿੱਚੋਂ ਨਸ਼ਾ ਖਤਮ ਹੋ ਗਿਆ?
ਨਸ਼ਾ ਕਿੱਥੇ ਜੀ, ਖਤਮ ਨਹੀਂ ਹੋਇਆ। ਖੈਰ ਨਸ਼ਾ ਗਲਤ ਤਾਂ ਗਲਤ ਨਹੀਂ ਗੱਲ ਕਰਨੀ, ਚੱਲੀ ਜਾਂਦੇ ਨਸ਼ੇ, ਹਾਂ।
ਸਰਪੰਚ ਸਾਹਿਬ, ਇਹਨਾਂ ਪਿੰਡਾਂ 'ਚ ਪੀਣ ਵਾਲੇ ਪਾਣੀ ਦੀਆਂ ਸਮੱਸਿਆ ਸੀ, ਕਿਵੇਂ ਹੋ ਗਿਆ?
ਨਹੀਂ, ਲਗਭਗ ਪਾਣੀ ਸਾਡੇ ਮਸਲਾ ਹੱਲ ਹੀ ਹੈ।
ਠੀਕ ਹੈ।
ਆਰਓ ਚੱਲ ਰਿਹਾ, ਦੋ ਵਾਟਰ ਵਰਕਸ ਹੈ, ਵਧੀਆ ਟਾਈਮ ਪਾਸ ਹੋ ਰਿਹਾ ਲੋਕਾਂ ਦਾ, ਕੋਈ ਖਾਸ ਗੱਲ ਨਹੀਂ ਗੀ।
ਸਭ ਤੋਂ ਵੱਡਾ ਮੁੱਦਾ ਜਿਹੜਾ ਮੇਨ ਨਸ਼ੇ ਦਾ ਸੀਗਾ ਜੀ, ਕਿਵੇਂ ਦੇਖਦੇ ਹੋ ਪਹਿਲਾਂ?
ਨਸ਼ਾ ਲਗਭਗ ਕੁਛ ਕੰਟਰੋਲ ਵੀ ਹੈ, ਪੁਲਿਸ ਜਿਹੜੇ ਨਸ਼ਾ ਵੇਚ ਰਹੇ ਆ, ਉਹਨਾਂ ਨੂੰ ਪੁਲਿਸ ਫੜ ਕੇ ਪਰਚੇ ਵੀ ਕੱਟੀ ਜਾਂਦੀ ਹੈ।
ਠੀਕ ਹੈ।
ਇਹ ਨਸ਼ਾ ਇੱਕ ਕੋਈ ਪੰਜਾਬ ਦਾ ਮੁੱਦਾ ਨਹੀਂ, ਅੰਤਰਰਾਸ਼ਟਰੀ ਮੁੱਦਾ ਹੈਗਾ ਇਹ।
ਠੀਕ ਹੈ ਜੀ।
ਤੇ ਅੰਤਰਰਾਸ਼ਟਰੀ ਮੁੱਦਾ ਕੋਈ ਭਗਵੰਤ ਮਾਨ ਦੇ ਵੱਸ ਦੀ ਗੱਲ ਨਹੀਂ ਗੀ।
ਨਹੀਂ, ਅਸੀਂ ਕੁਐਸਚਨ ਤੁਹਾਨੂੰ ਤਾਂ ਕਰਦੇ ਹਾਂ ਕਿ ਜਦੋਂ ਸਰਕਾਰ ਬਣਦੀ, ਕੈਪਟਨ ਸਰਕਾਰ ਬਣੀ ਸੀ ਤਾਂ ਉਹਨਾਂ ਨੇ ਵੀ ਗੁਟਕਾ ਸਾਹਿਬ ਦੀ ਸਹੁੰ ਖਾਧੀ ਸੀ, 1 ਮਹੀਨੇ ਦਾ ਸਮਾਂ ਮੰਗਿਆ ਸੀ। ਇਹ ਬਣੇ ਸੀ ਤਾਂ ਇਹਨਾਂ ਨੇ ਵੀ ਮਹੀਨੇ ਦਾ ਸਮਾਂ ਮੰਗਿਆ ਸੀ। ਹਾਲਾਂਕਿ ਆਪਣੇ ਨਾਲੋਂ ਸਿਆਸਤਦਾਨ ਜ਼ਿਆਦਾ ਸਿਆਣੇ ਆ, ਇਹ ਤਾਂ ਉਹਨਾਂ ਨੂੰ ਵੀ ਪਤਾ ਹੋਣਾ ਵੀ ਮਹੀਨੇ 'ਚ ਨਹੀਂ ਕੰਟਰੋਲ ਹੋਣਾ। ਅਸੀਂ ਤਾਂ ਵਾਅਦਿਆਂ ਦੀ ਗੱਲ ਕਰਦੇ ਵੀ ਉਹਨਾਂ ਨੇ 1 ਮਹੀਨੇ ਦਾ ਸਮਾਂ ਮੰਗਿਆ ਸੀ। ਕੀ ਤੁਹਾਨੂੰ ਲੱਗਦਾ ਉਹ
ਯਾਰ, ਜਿਹੜੀ ਵਾਅਦਾ ਦੀ ਗੱਲ ਆ ਨਾ, ਹੁਣ ਜਿਵੇਂ ਮੋਦੀ ਸੀ, ਮੋਦੀ ਚਾਹੁੰਦਾ ਨਾ ਮੈਨੂੰ ਪ੍ਰਧਾਨ ਮੰਤਰੀ ਬਣਾ ਦਿਓ, ਉਹਨੇ ਇੱਕ ਜੁਮਲਾ ਛੱਡਤਾ ਵੀ ਮੈਂ ਹਰ ਬੰਦੇ ਨੂੰ 15 ਕਰੋੜ, 15 ਲੱਖ ਰੁਪਇਆ ਦੇਊਂਗਾ, ਉਹ ਵੀ ਇੱਕ ਜੁਮਲਾ ਹੀ ਸੀ ਯਾਰ।
ਇਹ ਪੰਜਾਬ ਸਰਕਾਰ ਦੇ ਵੀ ਜੁਮਲੇ ਹੀ ਆ।
ਤੇ ਕੋਈ ਨਹੀਂ, ਉਹਨਾਂ ਨੇ 1000 ਰੁਪਏ ਦਾ ਵਾਅਦਾ ਕੀਤਾ, 2.5 ਸਾਲ ਆ, 2.5 ਸਾਲ ਚ ਲੋਕਾਂ ਨੂੰ ਬੁਢਾਪਾ ਪੈਨਸ਼ਨ 4 ਤਰੀਕ ਨੂੰ ਮਿਲ ਜਾਂਦੀ ਹੈ, ਬੜਾ ਵਧੀਆ ਸਿਸਟਮ ਚੱਲੀ ਜਾਂਦਾ, ਕੋਈ ਐਡੀ ਖਾਸ ਗੱਲ ਨਹੀਂ।
ਵਾਅਦੇ ਕਿਸੇ ਤੋਂ ਨਹੀਂ ਪੂਰੇ ਹੋ ਸਕਦੇ, ਟਾਈਮ ਦਿਓ, 5 ਸਾਲ ਦਾ ਟਾਈਮ ਚਾਹੀਦਾ ਉਹਨੂੰ। ਜੇ ਹੁਣ ਇੱਥੇ ਬਾਦਲ ਸਾਹਿਬ ਦੀ ਗੱਲ, ਉਹਨੇ 45 ਸਾਲ ਰਾਜ ਕੀਤਾ, 45 ਸਾਲ 'ਚ ਕੀ ਕੀਤਾ? ਗਲੀਆਂ ਨਾਲੀਆਂ ਵੇਖੀਆਂ। ਮੇਰੀ ਸੋਚ ਦੇ ਮੁਤਾਬਕ ਮੈਂ 97 ਤੋਂ ਵੋਟ ਪਾਉਣ ਲੱਗਿਆ। ਅੱਜ ਇੱਕ ਸਾਡੀ ਸਰਕਾਰ ਦੇ ਸੱਤ ਮੁੰਡੇ ਪੰਨੀ ਵਾਲੇ ਦੇ ਵਿੱਚੋਂ ਨੌਕਰੀ ਲੱਗ ਚੁੱਕੇ ਨੇ, ਜਿਹੜੇ ਪਿਓਰ ਦਲਿਤ ਐਸਸੀ, ਜਿਨ੍ਹਾਂ ਕੋਲ ਕੋਈ ਪੈਸਾ ਨਹੀਂਗਾ। ਪਰ ਮੈਂ ਬਾਦਲ ਸਾਹਿਬ 97 ਤੋਂ ਗੱਲ ਕਰਦਾ, ਬਾਦਲ ਸਾਹਿਬ ਵੇਲੇ ਦੋ ਲੱਗੇ ਸੀ, ਫਿਰ ਦੋ ਫੇਰ ਲੱਗੇ, ਪੰਜ ਲੱਗੇ ਆ। 45 ਸਾਲਾਂ 'ਚ ਪੰਜ ਆ ਤੇ 2.5 ਸਾਲਾਂ 'ਚ ਸੱਤ ਆ।
ਨਹੀਂ, ਤੁਸੀਂ ਇਹ ਕਹਿੰਦੇ ਹੋ ਵੀ ਬਾਦਲ ਸਾਹਿਬ ਨੇ ਕੰਮ ਨਹੀਂ ਕੀਤੇ ਨੇ?
ਯਾਰ ਕੰਮ ਕੀਤਾ ਗਲੀਆਂ ਨਾਲ, ਅਸੀਂ ਗਲੀਆਂ ਨਾਲ ਕੀ ਲੈਣਾ ਯਾਰ?
ਅੱਛਾ, ਨਹੀਂ, ਅੱਜ ਉਹਨਾਂ ਕੋਲ ਸੀਟਾਂ ਕਿੰਨੀਆਂ ਜੀ, ਜੇ ਨਹੀਂ ਕੰਮ ਕੀਤੇ?
ਤਿੰਨ।
ਲੋਕਾਂ ਨੇ ਨਕਾਰਿਆ ਵੀ ਨਾ, ਉਹੀ ਗੱਲ ਕਰਦੇ ਸੀ।
ਹਾਂ।
ਜੇਕਰ ਇਹਨਾਂ ਨੇ ਵਾਅਦੇ ਕੀਤੇ ਸੀ, ਲੋਕਾਂ ਨੇ ਇੱਕ ਬਦਲਾਅ ਦੀ ਲਹਿਰ ਉੱਠੀ ਸੀਗੀ, 92 ਵਿਧਾਇਕ ਜਿੱਤੇ ਸੀਗੇ, ਤਾਂ ਗੱਲ ਕਰਦੇ। ਇਹਨਾਂ ਨੇ ਕਦੇ ਵੀ ਚੋਣ ਮੈਨੀਫੈਸਟੋ ਦੇ ਵਿੱਚ ਇਹ ਨਹੀਂ ਲਿਖਿਆ ਸੀ 5 ਸਾਲ ਚਾਹੀਦੇ, ਇਹਨਾਂ ਨੇ ਕਿਹਾ ਸਰਕਾਰ ਬਣਦੇ ਹੀ ਵਾਅਦੇ ਪੂਰੇ ਹੋਣ।
ਯਾਰ ਇਹ ਬਿਲਕੁਲ ਤੁਹਾਡੀ ਗੱਲ ਮੈਂ ਸਹਿਮਤ ਹਾਂ। ਪੜ੍ਹਾਈ ਦਾ ਬਹੁਤ ਵਧੀਆ ਸਿਸਟਮ ਹੋ ਗਿਆ। ਸਾਡੇ ਪਿੰਡੋਂ ਕੁੜੀਆਂ ਬਹੁਤ ਟੌਪ ਦੇ ਮਾਰ ਰਹੀਆਂ। ਇਸ ਟਾਈਮ ਸਾਡੇ ਪਿੰਡੋਂ ਦੋ ਈਟੀਟੀ ਕੁੜੀਆਂ ਕਰੀ ਜਾਂਦੀਆਂ, ਪੰਜ ਵੱਡੇ ਵੱਡੇ ਸਕੂਲਾਂ 'ਚ ਪੜ੍ਹੀ ਜਾਂਦੀਆਂ। ਅਸੀਂ ਤਾਂ ਪੜ੍ਹਾਈ ਨੂੰ ਮੰਨਦੇ ਹਾਂ, ਅਸੀਂ ਆਹ ਵਾਅਦਿਆਂ ਨੂੰ ਨਹੀਂ ਕਹਿੰਦੇ, ਗਲੀਆਂ ਕੀ ਕਰਾਂਗੇ ਅਸੀਂ? ਆਹ ਸਾਡੀਆਂ ਨੇ ਜੋ 7 ਤੋਂ ਲੈ ਕੇ 17 ਤੱਕ ਜੁਮਲਾ ਛੱਡਿਆ ਵੀ ਐਸਸੀ ਬੱਚਿਆਂ ਨੂੰ ਫੇਲ ਨਹੀਂ ਕਰਨਾ। ਆਹ ਸਾਰੇ 12, 13 13 ਜਮਾਤਾਂ ਪੜ੍ਹੇ ਆ, ਇਹਨਾਂ ਨੂੰ ਆਉਂਦਾ ਜਾਂਦਾ ਕੱਖ ਨਹੀਂ, ਇਹ ਨੌਕਰੀ ਕਿੱਥੋਂ ਲੈਣਗੇ ਯਾਰ?
ਉਹ ਤਾਂ ਅੱਜ ਵੀ ਉਹੀ ਹਾਲ ਹੈ ਜੀ।
ਨਹੀਂ, ਹੈਗਾ ਹਾਲ, ਅਸੀਂ ਮੰਨਦੇ ਹਾਂ। 2.5 ਸਾਲ ਚ ਉਹਨੇ ਸੱਤ ਦੇ ਦਿੱਤੀਆਂ ਯਾਰ, ਇਹਨੇ 45 ਸਾਲ 'ਚ ਕੀ ਦਿੱਤਾ ਸਾਨੂੰ?
ਇਹ ਤਾਂ
ਇਹਨੇ 45 ਸਾਲ ਦਿੱਤਾ ਕੀ ਹੈ? ਗਲੀਆਂ ਤੇ ਨਾਲੀਆਂ, ਅਸੀਂ ਇਹਨੂੰ ਕੀ ਲੈਣਾ ਕੀ ਯਾਰ? ਸਾਨੂੰ ਨੌਕਰੀਆਂ ਚਾਹੀਦੀਆਂ। ਸਾਡੇ ਜਵਾਕਾਂ ਨੂੰ 12 12, 13 ਜਮਾਤਾਂ ਪੜ੍ਹੇ ਹੋਏ ਬੈਠੇ ਆ। 2.5 ਸਾਲ ਜਿਹੜੇ ਬੰਦੇ ਸੱਤ ਦੇ ਦੀਆਂ ਤੇ 5 ਸਾਲ ਤਾਂ ਪੂਰੇ ਹੋਣ ਦੇ ਹੁਣ ਯਾਰ।
14 ਹੋ ਸਕਦੀਆਂ।
14 ਨਹੀਂ, 70 ਹੋਣਗੀਆਂ। ਤਿੰਨ ਬੰਦੇ ਮੈਰਿਟ 'ਚ ਹੋਰ ਆਏ ਪਏ ਆ, ਇਲੈਕਸ਼ਨ ਤੋਂ ਬਾਅਦ ਪੱਕੇ ਜਮਣੀਆਂ ਉਹਨਾਂ ਹੈਗੀਆਂ ਹੈਗੀਆਂ।
ਚਲੋ ਵਧੀਆ।
ਜੁਮਲੇ ਨਾ ਛੱਡੋ, ਕੰਮ ਕਰੋ।
ਨਹੀਂ, ਇਹ ਤਾਂ ਤੁਸੀਂ ਆਪ ਹੀ ਕਹਿਣਾ ਵੀ, ਇਹ ਤਾਂ ਤੁਸੀਂ ਆਪ ਹੀ ਕਹਿਣਾ ਵੀ ਸਰਕਾਰ
ਜੁਮਲਾ ਛੱਡੇ, ਮੋਦੀ ਨੇ ਛੱਡਿਆ ਸੀ, ਤੂੰ ਹੁਣ 1000 ਰੁਪਏ, ਤੂੰ 5000 ਦਿੱਤਾ, ਉਹ ਮੈਂ ਟਾਈਮ ਤੇ ਮੈਂ 1000 ਵੀ ਦੇ ਦੂੰਗਾ, ਪਰ 15 ਲੱਖ ਨਹੀਂ ਆਇਆ, ਮੈਂ ਤਾਂ ਡਿੱਕੀ ਜਾਂਦਾ ਜਾ ਕੇ ਦਿੰਦਾ। ਖਾਤੇ ਸਾਡੇ ਖੋਲ੍ਹ ਤੇ ਜ਼ੀਰੋ ਬੈਲੈਂਸ ਵਾਲੇ।
ਬੀਬੀਆਂ 2.5 ਸਾਲ ਇਹਨਾਂ ਨੂੰ ਵੀ ਡਿੱਕੀ ਜਾਂਦੇ 1000 ਨੂੰ ਵੀ।
ਉਹ ਕੋਈ ਨਹੀਂ, ਉਹ ਮਿਲ ਜੂਗਾ। ਅਸੀਂ 15 ਲੱਖ ਦਾ ਹਿਸਾਬ ਤਾਂ ਕਰ ਲਈਏ ਪਹਿਲਾਂ।
ਇਹ ਤਾਂ ਫਿਰ ਮੋਦੀ ਵੀ ਕਹਿੰਦਾ ਨਾ ਦੁਬਾਰਾ ਸਰਕਾਰ ਬਣਾ ਦਿਓ। ਇਹ ਤਾਂ ਉਹ ਤਾਂ ਫਿਰ ਅੱਜ ਵੀ ਕਹੀ ਜਾਂਦਾ ਨਾ ਵੀ ਸਰਕਾਰ ਦੁਬਾਰਾ ਬਣਾ ਦਿਓ, ਸ਼ਾਇਦ ਆ ਜਾਣ।
ਨਹੀਂ, ਨਹੀਂ, ਉਹ ਤਾਂ ਕਲੀਅਰ ਹੈ ਯਾਰ, ਤੁਸੀਂ ਰਿਜ਼ਲਟ ਦੇਖੋ ਕੀ ਬਣਦਾ ਕੀ ਹੈ।
ਗਰਾਊਂਡ ਜ਼ੀਰੋ ਦੀ ਰਿਪੋਰਟ ਹੈ। ਤੁਹਾਨੂੰ ਪਹਿਲਾਂ ਹੀ ਪਤਾ ਆਪਾਂ ਪੰਨੀ ਵਾਲੇ ਪਿੰਡ ਦੇ ਵੱਖ-ਵੱਖ ਸੱਥਾਂ ਨੂੰ ਕਵਰ ਕਰ ਰਹੇ ਹਾਂ। ਆਪਾਂ ਇੱਕ ਹੋਰ ਸੱਥ ਦੇ ਵਿੱਚ ਆਏ, ਇੱਥੇ ਆਪਣੇ ਨਾਲ ਹੋਰ ਬਾਈ ਮੌਜੂਦ ਆ, ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਕੀ ਤੁਹਾਡਾ ਸ਼ੁਭ ਨਾਮ ਕੀ ਹੈ?
ਜਸਵਿੰਦਰ ਸਿੰਘ।
ਕਿਵੇਂ ਦੇਖਦੇ ਹੋ ਜੀ, ਪੰਜਾਬ ਦੇ ਵਿੱਚ ਇੱਕ ਬਦਲਾਅ ਨਾਂ ਦੀ ਲਹਿਰ ਉੱਠੀ ਸੀਗੀ, 92 ਵਿਧਾਇਕ ਵੀ ਪੰਜਾਬੀਆਂ ਨੇ ਜਿਹੜੇ ਬਣਾਏ ਸੀਗੇ, ਸਰਕਾਰ ਦੇ 2.5 ਸਾਲਾਂ ਦੇ ਕੰਮਾਂ ਤੋਂ ਕਿਵੇਂ, ਉਹਨਾਂ ਦੇ 2.5 ਸਾਲਾਂ ਦੇ ਕੰਮਾਂ ਨੂੰ ਕਿਵੇਂ ਦੇਖਦੇ ਹੋ?
ਕੰਮ ਤਾਂ ਜੀ ਕੋਈ ਹੋਏ ਨਹੀਂ ਗੇ, ਕੰਮ ਤਾਂ ਪਹਿਲਾਂ ਅਕਾਲੀਆਂ ਦੀ ਸਰਕਾਰ ਵੇਲੇ ਹੀ ਹੋਏ ਆ। ਆਹ ਵੇਖ ਲਓ, ਆਪਣੇ ਸੜਕਾਂ ਨਾਲੀਆਂ ਬਣੀਆਂ, ਸਾਰਾ ਕੁਝ ਵਧੀਆ ਚੱਲਦਾ ਹੈ।
ਅੱਛਾ, ਇਹ ਪਹਿਲਾਂ ਦੇ ਜਿਹੜੇ 2.5 ਸਾਲਾਂ 'ਚ ਕੁਝ ਨਹੀਂ ਹੋਇਆ?
ਨਹੀਂ ਜੀ, ਕੁਝ ਨਹੀਂ।
ਤੁਹਾਡੇ ਜਿਹੜੇ ਹਲਕੇ ਦੇ ਵਿਧਾਇਕ ਆ, ਇੱਕ ਦਰਵੇਸ਼ ਸਿਆਸਤਦਾਨ ਵਜੋਂ ਜਾਣੇ ਜਾਂਦੇ ਆ, ਖੁੱਡੀਆਂ ਸਾਹਿਬ, ਵੱਡੇ ਬਾਦਲ, ਪ੍ਰਕਾਸ਼ ਸਿੰਘ ਬਾਦਲ ਨੂੰ ਉਹਨਾਂ ਨੇ ਜਿਹੜੀ ਹਰਾਇਆ ਸੀਗਾ ਤੇ ਉਹਨਾਂ ਤੋਂ ਜਿਹੜਾ ਉਹ ਜਿੱਤੇ ਸੀਗੇ, ਤੇ ਉਹਨਾਂ ਦਾ ਇੱਥੇ ਲੋਕਾਂ ਦੇ ਵਿੱਚ ਵਿਚਰਨ ਨੂੰ ਕਿਵੇਂ ਦੇਖਦੇ ਆ, ਕਿਵੇਂ ਕਿਸ ਤਰ੍ਹਾਂ ਦੇ ਇਨਸਾਨ ਉਹ, ਮਿਲਣਸਾਰ ਆ ਹਲਕੇ ਦੇ ਵਿੱਚ?
ਨਹੀਂ ਜੀ, ਇੱਥੇ ਤਾਂ ਕੋਈ ਮਿਲਣਸਾਰ, ਸਾਨੂੰ ਤਾਂ ਕੋਈ ਪਤਾ ਨਹੀਂ ਇੱਥੇ ਕਿੰਨੇ ਕੁ ਆਉਂਦੇ ਕਰਦੇ ਆ ਜੀ। ਪਹਿਲਾਂ ਹੀ ਕੰਮ ਹੋਏ ਆ, ਹੁਣ ਤਾਂ ਕਿਹੜੇ ਕੰਮ ਹੋਏ ਆ ਜੀ।
ਸਭ ਤੋਂ ਵੱਡੇ ਮੁੱਦੇ ਸੀ ਬਾਪੂ ਜੀ ਪੰਜਾਬ ਦੇ ਵਿੱਚ, ਜਿਵੇਂ ਸੀਗਾ ਨਸ਼ਿਆਂ ਨੂੰ ਲੈ ਕੇ ਸਭ ਤੋਂ ਵੱਡਾ ਮੁੱਦਾ ਸੀਗਾ। ਪਿਛਲੀ ਸਰਕਾਰ ਵੀ ਪਹਿਲਾਂ ਉਹਨਾਂ ਨੇ ਵੀ ਵਾਅਦਾ ਕੀਤਾ ਸੀ ਇੱਕ ਜਿਹੜਾ ਮਹੀਨੇ 'ਚ ਖਤਮ ਕਰ ਦਿਆਂਗੇ, ਇਹਨਾਂ ਨੇ ਵੀ ਇੱਕ ਮਹੀਨੇ ਦਾ ਸਮਾਂ ਮੰਗਿਆ ਸੀਗਾ। ਕਿਵੇਂ ਦੇਖਦੇ ਹੋ, ਪਿੰਡਾਂ ਦੇ ਵਿੱਚੋਂ ਨਸ਼ਾ ਖਤਮ ਹੋ ਗਿਆ?
ਨਹੀਂ ਜੀ, ਇਹ ਨਹੀਂ ਹੁੰਦਾ ਨਸ਼ਾ ਬੰਦ, ਕੋਈ ਨਹੀਂ ਕਰਦਾ, ਇਹ ਤਾਂ ਵਪਾਰੀ ਬਣ ਗਏ ਸਾਰੇ।
ਜਿਹੜਾ ਇਹਨਾਂ ਸਰਕਾਰਾਂ ਨੇ ਹੋਰ ਨਾਲ ਅਨੇਕਾਂ ਹੀ ਵਾਅਦੇ ਕੀਤੇ ਸੀਗੇ ਲੋਕਾਂ ਨਾਲ, ਸੱਤਾ ਦੇ ਵਿੱਚ ਆਉਣ ਤੋਂ ਕਹਿੰਦੇ ਸੀ ਬਦਲਾਅ ਆਊਗਾ, ਇੱਕ ਬਦਲ ਦੀ ਲਹਿਰ ਆਊਗੀ, ਜਿਹੜੀ ਪਿੰਡਾਂ ਦੀਆਂ ਸੱਥਾਂ ਤੋਂ ਸਰਕਾਰ ਚੱਲਿਆ ਕਰੂਗੀ। ਲੱਗਦਾ ਤੁਹਾਨੂੰ ਜਿਹੜੇ ਫੈਸਲੇ ਪਿੰਡਾਂ ਦੀਆਂ
ਨਾ ਬਈ ਨਾ, ਕੋਈ ਨਹੀਂ ਇੱਥੇ ਆਉਂਦਾ ਗਾ, ਪਾਣੀ ਨਹੀਂ ਪੁੱਛਦਾ ਆ ਕੇ ਮੁੜ ਕੇ ਤਾਂ। ਮੁੜ ਕੇ ਆਏ ਨਹੀਂ ਪੁੱਛਿਆ ਵੀ ਅਸੀਂ ਜਿੱਤੇ ਸੀਗੇ ਤੇ ਹੁਣ ਮਾੜਾ ਪਿੰਡ ਜਾ ਕੇ ਪੁੱਛ ਹੀ ਲਈਏ ਕਿਸੇ ਦੇ।
ਅੱਛਾ, ਉਸ ਤੋਂ ਬਾਅਦ ਜਿਹੜਾ ਜਿੱਤ ਦੀ ਧੰਨਵਾਦ ਦੌਰਾ ਵੀ ਨਹੀਂ ਹੋਏਗੀ?
ਨਾ ਜੀ।
ਬੇਰੁਜ਼ਗਾਰੀ ਦੇ ਮੁੱਦੇ ਸੀਗੇ ਜੀ, ਕਿੰਨੇ ਕੁ ਨੌਜਵਾਨਾਂ ਨੂੰ ਤੁਹਾਡੇ ਪਿੰਡ ਜਿਹੜਾ ਰੁਜ਼ਗਾਰ ਮਿਲਿਆ ਬਾਈ ਜੀ?
ਕਿਸੇ ਨੂੰ ਨਹੀਂ ਮਿਲਿਆ ਜੀ।
ਅੱਛਾ, ਜਿਵੇਂ ਸਭ ਤੋਂ ਵੱਡਾ ਮੁੱਦਾ, ਜਿਵੇਂ ਪਹਿਲਾਂ ਬਾਪੂ ਜੀ ਨਾਲ ਗੱਲ ਕੀਤੀ, ਨਸ਼ਿਆਂ ਦਾ ਸੀਗਾ, ਨਸ਼ਿਆਂ ਦਾ ਕਿੰਨਾ ਕੁ ਤੁਹਾਨੂੰ ਲੱਗਦਾ ਕੋਈ ਰੋਕਥਾਮ ਹੋਈ 2.5 ਸਾਲਾਂ 'ਚ?
ਨਹੀਂ, ਸਾਨੂੰ ਲੱਗਦਾ ਸੀ ਬਦਲਾਅ ਆਊਗਾ, ਪਰ ਕੁਝ ਨਹੀਂ ਆਇਆ, ਉਲਟਾ ਸਗੋਂ ਦੀ ਨੁਕਸਾਨ ਹੀ ਕਰਿਆ ਜੀ ਬਾਦਲ ਨੂੰ ਹਰਾ ਕੇ ਅਸੀਂ।
ਅੱਛਾ।
ਆਪਦਾ ਨੁਕਸਾਨ ਹੀ ਕਰਿਆ ਲੰਬੀ ਹਲਕੇ ਦਾ।
ਸਭਾ ਦੀਆਂ ਵੋਟਾਂ ਪੈਣੀਆਂ, ਇੱਕ ਜਿਹੜਾ ਵੱਡਾ ਹਲਕਾ ਹੁੰਦਾ, ਤੇ ਇਹ ਕਿਵੇਂ ਦੇਖਦੇ ਆ ਲੋਕਾਂ ਦੀ ਨਿਰਾਸ਼ਾ ਜਿਹੜੀ ਆ ਸਰਕਾਰ ਬਣੀ?
ਹੁਣ ਤਾਂ ਇਹਦੇ ਆਮ ਪਾਰਟੀ ਨੂੰ ਵੋਟ ਨਹੀਂ ਪੈ ਰਹੀ ਇਸ ਵਾਰੀ ਤਾਂ।
ਅੱਛਾ ਜੀ।
ਬਾਦਲ ਕਿਆਂ ਨੂੰ ਵੋਟ ਪਊ।
ਨੌਜਵਾਨ ਯੂਥ ਦਾ ਵੀ ਬਾਈ ਜੀ ਸਾਡੇ ਨਾਲ ਆ। ਬਾਈ, ਕਿਵੇਂ ਦੇਖਦੇ ਹੋ ਸਰਕਾਰ ਦੇ ਕੰਮਾਂ ਨੂੰ, ਜਿਹੜਾ ਯੂਥ ਨੂੰ ਰੁਜ਼ਗਾਰ ਦੇਣ ਦੀ ਗੱਲ ਕੀਤੀ ਸੀ?
ਨਹੀਂ, ਗੱਲਾਂ ਹੀ ਆ ਵੈਸੇ, ਕੁਛ ਨਹੀਂ ਹੋਇਆ ਜੀ, ਕੋਈ ਰੁਜ਼ਗਾਰ ਨਹੀਂ ਮਿਲਿਆ।
ਤਿੰਨ ਹੀ ਮੁੱਦੇ ਸੀ ਪੰਜਾਬ 'ਚ, ਸਭ ਤੋਂ ਵੱਡਾ ਨਸ਼ਾ, ਉਹਦੇ ਤੇ ਆਪਾਂ ਗੱਲਬਾਤ ਕਰ ਲਈ ਆ। ਜਿਵੇਂ ਤੁਸੀਂ ਵੀ ਚਲੋ ਉਹਦੇ ਤੇ ਥੋੜ੍ਹਾ ਜਿਹਾ ਯੋਗਦਾਨ ਪਾ ਦਿਓ, ਕਿਵੇਂ ਆ ਨਸ਼ਿਆਂ ਨੂੰ ਕਿਵੇਂ ਦੇਖਦੇ ਹੋ ਪੰਜਾਬ ਸਰਕਾਰ ਦੇ?
ਨਸ਼ੇ ਤਾਂ ਉਲਟਾ ਵਧੇ ਆ।
ਅੱਛਾ।
ਹਾਂਜੀ, ਪਹਿਲਾਂ ਨਾਲੋਂ ਵੱਧ ਗਏ, ਚੋਰੀਆਂ ਬਹੁਤ ਹੋ ਗਈਆਂ ਅੱਗੇ ਨਾਲੋਂ।
ਸਰਕਾਰ ਦਾ ਮੁੱਖ ਇਹ ਨਾਲ ਸਿਹਤ ਦੇ ਨਾਲ ਸਿੱਖਿਆ ਦਾ ਵੀ ਮੁੱਖ ਮੁੱਦੇ ਸੀ। ਜਿੱਦਾਂ ਸਿਹਤ ਦੇ ਸੁਧਾਰ ਵਾਸਤੇ ਡਿਸਪੈਂਸਰੀਆਂ ਦੀ ਗੱਲ ਕੀਤੀ ਸੀ, ਮੁਹੱਲਾ ਕਲੀਨਿਕਾਂ ਦੀ ਗੱਲ ਕੀਤੀ ਸੀ, ਤੁਹਾਡੇ ਪਿੰਡਾਂ ਦੇ ਵਿੱਚ ਕਿਵੇਂ ਸਿਹਤ ਸਹੂਲਤਾਂ ਦਾ?
ਉਵੇਂ ਹੀ ਹੈ ਜੀ, ਕੁਛ ਨਹੀਂ ਗਾ, ਹੋਵੇ ਹੈਗੇ ਹਸਪੀਟਲ। ਅੱਛਾ। ਤੇ ਕੁਛ ਨਹੀਂ ਗਾ, ਉਹੀ ਬਸ ਬੁਖਾਰ ਜ਼ੁਕਾਮ ਦੀ ਦਵਾਈ ਹੈ, ਹੋਰ
ਡਾਕਟਰ ਨਹੀਂ ਆ ਰਹੇ ਕਿ ਮੈਡੀਸਨ ਨਹੀਂ ਪੂਰੀ ਆ ਰਹੀ?
ਮੈਡੀਸਨ ਹੀ ਹੈ ਨਹੀਂ ਆਉਂਦੀ, ਮਗਰੋਂ ਆ ਹੀ ਨਹੀਂ ਰਹੀ।
ਅੱਛਾ।
ਹਾਂਜੀ।
ਤੇ ਸਿੱਖਿਆ ਨੂੰ ਕਿਵੇਂ ਦੇਖਦੇ ਹੋ? ਸਿੱਖਿਆ ਦਾ ਮਿਆਰ ਉੱਚਾ ਚੱਕਣ ਦੀਆਂ ਗੱਲਾਂ ਹੋਈਆਂ ਸੀ, ਸਕੂਲਾਂ ਦੇ ਵਿੱਚ ਕੋਈ ਵੱਖਰਾ ਹੋਇਆ ਪਹਿਲਾਂ ਨਾਲੋਂ?
ਨਹੀਂ, ਸਾਨੂੰ ਤਾਂ ਨਹੀਂ ਲੱਗਦਾ ਜੀ ਹੋਇਆ ਕੁਛ। ਵੇਖੋ ਕੋਈ ਮਾੜਾ ਮੋਟਾ ਹੋਇਆ ਹੋਵੇ, ਪਰ ਐਂ ਨਹੀਂ ਕਹਿ ਸਕਦੇ ਜਿਵੇਂ ਗੱਲਾਂ ਕਰਦੇ ਸੀਗੇ ਵੀ ਦਿੱਲੀ ਮਾਡਲ ਦੀਆਂ। ਹਾਂਜੀ, ਹਾਂਜੀ, ਉਹ ਵੀ ਨਹੀਂ ਹੋਇਆ।
ਹਕੀਕਤ ਹੈ ਜੀ, ਇੱਕ ਹੋਰ ਆਪਾਂ ਸੱਥ ਨਾਲ ਜੁੜੇ ਸੀਗੇ ਤੇ ਅੱਗੇ ਤੋਂ ਤੁਹਾਨੂੰ ਹੋਰ ਵੀ ਇਸੇ ਤਰ੍ਹਾਂ ਸੱਥਾਂ ਜਿਹੜਾ ਦਿਖਾਉਣ ਦੀ ਕੋਸ਼ਿਸ਼ ਕਰਦੇ ਰਹਾਂਗੇ।